ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਵਲੌਗ 'ਚ। ਆਪਾਂ ਪਹੁੰਚ ਚੁੱਕੇ ਹਾਂ ਪਲਾਂਟ ਦੇ ਵਿੱਚ ਤੇ ਫੋਰਮੈਨ ਸਾਹਿਬ ਨਾਲ ਤੁਹਾਨੂੰ ਮਿਲਾਉਂਦੇ ਹਾਂ। ਇਹ ਹੈ ਪ੍ਰਦੁਮਨ ਸਾਹਿਬ।
ਬਸ।
ਬਸ ਨਹੀਂ।
ਬਸ ਇੰਨਾ ਹੀ।
ਇੰਨਾ ਨਹੀਂ। ਇਹ ਫੋਰਮੈਨ ਸਾਹਿਬ, ਇਹ ਕਿਹੜੀ ਆ ਮਸ਼ੀਨ ਜਿਹੜੀ ਆਪਾਂ ਰੱਖੀ ਇੱਥੇ?
ये पायलट।
ਪਾਇਲਟ ਆ?
हाँ।
ਇਹ ਉੱਡਦੀ ਹੈ?
नहीं, नहीं, उड़ती कहाँ?
ਹੈਂ?
नहीं उड़ती।
ਇਹਨੂੰ ਚਲਾਉਂਦਾ ਕੌਣ ਆ?
कौन चलाएगा इसको?
ਇਹਨੂੰ ਤੂੰ ਚਲਾਵੇਂਗਾ ਇਹਨੂੰ?
नहीं, मोटर चलाएगी।
ਨਹੀਂ, ਇਹ ਪਾਇਲਟ ਦਾ ਨਾਂ ਰੱਖਿਆ ਤੇ ਜਹਾਜ਼ ਜਹੂਜ਼ ਚੱਲਦੀ ਏ?
नहीं, जहाज जूज का तो कोई सिस्टम नहीं है।
ਹੈਂ?
तो पहले
ਇੱਥੇ ਤੁਸੀਂ ਉਰੇ ਆ, ਤੈਨੂੰ ਫੇਮਸ ਕਰੀਏ, ਇੱਧਰ ਆ। ਲੈ ਆ, ਇੱਕ ਇਹ ਫੋਰਮੈਨ ਵਾ, ਇਹ ਸੰਗੀ ਜਾਂਦਾ ਵਾ। ਤੇ ਇਹ ਸਾਡਾ ਵੀਰ ਆ, ਡਾਕਟਰ ਘਰਿਆਲੇ ਤੋਂ ਵਾ। ਹਾਂ, ਤੇ ਇਹ ਪੇਟੀ 'ਚ ਫੋਰਮੈਨ ਸਾਹਿਬ ਦੱਸਣਗੇ ਕੀ ਆ।
इसमें मोटर।
ਇਹ 'ਚ ਮੋਟਰ ਆ?
हाँ।
ਮੱਛੀ ਮੋਟਰ?
मच्छी मोटर नहीं, इसमें 180 की मोटर है।
180?
हाउस पर।
ਅੱਛਾ, ਹਾਰਸ ਪਾਵਰ ਦੀ ਹੈ। ਅੱਛਾ, ਤੇ ਇਹ ਮੋਟਰ ਨਾਲ ਕਰਾਂਗੇ ਆਪਾਂ?
मोटर से पायलट चलाएंगे।
ਅੱਛਾ, ਇਹ ਚਲਾਊਗੀ। ਇੱਕ ਤੇ ਆਹ ਮੁੰਡਾ ਸੰਗਦਾ ਬੜਾ, ਇੱਧਰ ਇਹ ਗੋਰਾ ਚਿੱਟਾ, ਇੱਧਰ ਤੇ ਮੂੰਹ ਕਰ। ਠੀਕ ਹੈ। ਤੇ ਇਹਦੇ ਉੱਤੇ ਆਹ ਸਾਰੀ ਕੰਪਲੀਟ ਆ ਗਈ ਆ ਤੇ ਜਾਂ ਹੋਰ ਰਹਿੰਦੀ ਹੈ?
नहीं, अभी इसमें रूले आएंगे, इसकी डाई आएगी।
ਅੱਛਾ, ਤੇ ਡਾਈ ਆਉਣੀ ਹੈ ਜੇ।
हाँ।
ਠੀਕ ਹੈ।
डाई
ਇਹਦੀਆਂ ਬੈਲਟਾਂ ਆਉਣਗੀਆਂ।
ਤੇ ਇਹਦੇ ਤੋਂ ਕੀ ਬਣਾਵਾਂਗੇ ਆਪਾਂ?
ਇਸੇ ਜਿਹੜੀ ਇਹ ਪਰਾਲੀ ਹੈ ਆਪਣੀ।
ਹੈਂ? ਇਹ ਭਲਾ, ਹਾਂ।
ये अपनी पराली, इसका कोयला बनाएंगे।
ਅੱਛਾ, ਕੋਲਾ ਬਣਾਉਣਾ ਇਹਦਾ।
हाँ, जो भट्टी में आग उग लगाने के लिए।
ਤੇ ਉਹਦਾ ਤੂੰ ਬਣਾਵੇਂਗਾ?
नहीं।
ਹੈਂ?
मैं कि मशीनें लगी हुई है काफी सारी।
ਅੱਛਾ, ਤੇ ਨਹੀਂ, ਇਹਦੀ ਮਸ਼ੀਨ ਨਾਲ ਨਿਕਲੂਗੀ?
इसमें से कोयला निकलेगा छोटा छोटा करके।
ਅੱਛਾ, ਡਾਕਟਰ ਸਾਹਿਬ ਦੱਸਣਗੇ ਕੀ ਨਿਕਲੂ ਇਹਦੇ ਚ, ਡਾਕਟਰ ਸਾਹਿਬ?
ਇਹਦੇ ਚ ਕੋਲਾ ਨਿਕਲੂਗਾ ਜੀ।
ਅੱਛਾ, ਕੋਲਾ ਨਿਕਲੂਗਾ।
ਉਹ ਨਿੱਕੇ ਨਿੱਕੇ ਜਿਹੇ ਬਾਅਦ ਚੁੱਲ੍ਹੇ ਆਇਆ ਕਰਨੇ, ਉਹ ਵੀ ਵੇਚਿਆ ਕਰਨੇ ਇਹਨਾਂ ਨੇ ਬਾਅਦ ਚ।
ਅੱਛਾ, ਅੱਛਾ, ਉਹ ਆਪਾਂ ਚੁੱਲ੍ਹੇ ਫਿਰ ਕਿੱਥੇ ਰੱਖਿਆ ਕਰਨੇ? ਇੱਥੇ?
ਚੁੱਲ੍ਹੇ ਦੁਕਾਨ ਆ, ਪਾਵੇ ਪਾਇਆ।
ਅੱਛਾ, ਉਹ ਪਰਲੇ ਬੰਨੇ ਜਿਹੜਾ ਸ਼ੈੱਡ ਲਾਇਆ ਨਾ।
ਲਾਇਆ ਨਾ, ਉਹਦੇ ਵਿੱਚ।
ਅੱਛਾ, ਤੇ ਆਹ ਤੰਬੂ ਦਾ ਕੀ ਹਿਸਾਬ ਕਿਤਾਬ ਆ?
ਇਹ ਤੰਬੂ ਰਾਤ ਨੂੰ ਰੈਸਟ ਰੁਸਟ ਕਰਨ।
ਅੱਛਾ, ਇਹ ਰੈਸਟ ਰੂਮ ਆ। ਅੱਛਾ, ਮੈਂ ਕਿਹਾ ਡਰੈਸਿੰਗ ਰੂਮ ਆ ਕਿਤੇ। ਇਹ ਵੀਰ ਦਾ ਡਰੈਸਿੰਗ ਰੂਮ ਆ, ਇਹ ਵੀਰ ਦਾ। ਇਹ ਐਸ ਵੀਰ ਤੇ ਆਹ ਵੀਰ ਜੀ, ਇਹ ਕੀ ਚੁੱਕੀ ਫਿਰਦੇ ਤੁਸੀਂ?
हाँ, ਚਾਬੀ।
ਮਾਮਾ, ਬੰਦਾ ਬੁੰਦਾ ਮਾਰਨਾ, ਇਹ ਕਿਹੋ ਜਿਹੀ ਚਾਬੀ ਆ? ਇਹ ਕੀ, ਇਹਦਾ ਚਾਬੀ ਦਾ ਕੰਮ ਕੀ ਹੈ? ਇਹ ਮੁੰਡਿਆਂ ਨੂੰ ਲਾ ਕੇ ਵਿਖਾ ਦਿਓ, ਇਹ ਕਿੱਥੇ ਕੰਮ ਕਰਦੀ ਏ? ਇਹ ਇੱਥੇ ਲਾ ਕੇ ਵਿਖਾ, ਕਿੱਥੇ ਲੱਗਦੀ ਐ ਚਾਬੀ, ਲਾ ਕੇ ਵਿਖਾ। ਅੱਛਾ, ਇਹ ਚਾਬੀ ਦਾ ਕੰਮ ਆਹ ਵਾ। ਅੱਛਾ, ਇੱਥੇ ਅੜ ਗਈ ਤੇ ਇਹਨੂੰ ਐ ਕਰਕੇ ਘੁਮਾਉਣਾ।
हाँ।
ਠੀਕ ਹੈ। ਤੇ ਹਾਂਜੀ ਫੋਰਮੈਨ ਸਾਹਿਬ, ਆਪਾਂ ਉਹ ਅੱਗੇ ਚੱਲਦੇ ਹਾਂ ਫਿਰ ਤੇ ਹੋਰ ਮਸ਼ੀਨਾਂ ਵੇਖਦੇ ਹਾਂ। ਤੇ ਆਹ ਵੀਰ ਜੀ, ਕੀ ਚੱਕਰ ਬਣ ਗਿਆ, ਇਹਦੀਆਂ ਤਾਂਹ ਨੂੰ ਕਾਹਤੋਂ ਕਰਦੀਆਂ ਇਹ?
इसका फाउंडेशन बन रहा है।
ਹਾਂ, ਤੇ ਆਹ ਮਗਰ ਇਹਦੇ ਗਾਡਰ ਗੁਡਰ ਵੀ ਲਾਏ ਤੁਸੀਂ ਵਾਹਵਾ, ਇਹ ਕੀ ਬਣਾਇਆ ਜਿਹਨੂੰ ਵਿਚਾਰੀ ਨੂੰ?
सीधी खड़ी होगी ना।
ਹੈਂ? ਮੂੰਹ ਇਹਦਾ ਤੁਸੀਂ ਰੱਬ ਵੱਲ ਨੂੰ ਖੜਾ ਕਰਤਾ।
नहीं, ये ऐसे।
ਇਹਨੂੰ ਲਾਹੋ, ਇਹਦੀ ਤੂੜੀ ਤਾੜੀ ਬਣਾਈਏ ਇਹਦੀ।
हाँ।
ਤੇ ਆਹ ਗਾਡਰ ਲਾ ਦੇ ਤੁਸੀਂ ਇਹਦੇ ਥੱਲੇ।
तो ये ਥੱਲੇ जमीन में जाओगे।
ਹਾਂ।
हाँ।
ਅੱਛਾ।
तभी तो ये ऐसे सीधी होगी।
ਅੱਛਾ, ਤੇ ਆਹ ਟੋਏ ਟਾਏ ਵੀ ਪੁੱਟੇ ਤੁਸੀਂ, ਇਹ ਟੋਇਆਂ ਦਾ ਕੀ ਕਰਨਾ ਜੇ? ਹੈਂ?
टोए के पीछे ये जाएगी।
ਅੱਛਾ, ਇਹ ਗਾਡਰ ਇਹਦੇ ਵਿੱਚ ਲਾਉਣੇ ਆ?
इसमें जाएंगे तो फिर इसमें इसको ग्राउट करके, हाँ, फिर सीधी हो जाएगी ऐसे। तो फिर यहाँ डी व्हीलर लगेगा, तो ਜਿਹੜੀ अगर है इसके अंदर जाएगी।
ਹਾਂ।
फिर ऊपर से ਮੀਂਹ भी आ गया।
ਅੱਜ ਮੌਸਮ ਬਹੁਤ ਰੋਮਾਂਟਿਕ ਬਣਿਆ ਪਿਆ, ਸੁਹਾਣਾ ਹੋਇਆ ਪਿਆ ਵਾ, ਬਾਰਿਸ਼ ਹੋਣ ਡਈ ਆ ਪਤਲੀ ਪਤਲੀ, ਕਿਣਮਿਣ ਕਿਣਮਿਣ ਦਾਣੇ ਨਿੱਕੇ ਨਿੱਕੇ ਡਿੱਗਣ ਡਏ ਆ।
ਤੇ ਆਹ ਕੀ ਐ?
ਇਹ ਆ ਕੀ ਜੁਗਾੜ ਜਿਹਾ ਲਾਇਆ ਜੇ? ਇਹ ਪੈਪ ਆਪਾਂ ਲਾਉਣੀ ਉਹ ਉੱਤੇ।
हाँ।
ਉਹ ਉੱਥੇ।
आसमान में।
ਆਸਮਾਨ ਤੇ ਉਹ ਜਿਹੜੀ ਤੇ।
बिल्कुल आसमान।
ਇਹਨੂੰ ਚੜ੍ਹਾਉਣਾ ਉਹ ਉੱਥੇ। ਇਹ ਖਤਰਿਆਂ ਨਾਲ ਖੇਡਦਾ ਮੁੰਡਾ, ਇਹ ਖਿਡਾਰੀ ਆ ਖਤਰਿਆਂ ਦਾ।
ਤੇ मालिक साहब आ गए।
ਇਹ ਮਾਲਕ ਸਾਹਿਬ ਆਪਣੇ ਪਹੁੰਚ ਚੁੱਕੇ ਆ, ਨਾਵ ਸਿੰਘ, ਤੇ ਆਪਣੇ ਵਲੌਗ 'ਚ ਸ਼ਾਮਲ ਹੋ ਗਏ ਆ ਵੀ। ਤੇ ਇਹਨੂੰ ਢੱਕ ਲਓ ਇਹਨੂੰ, ਤੇ ਕਣੀਆਂ ਉੱਤੇ ਪੈਣ ਡਈਆਂ ਇਹਦੇ ਤੇ।
ਲੱਛਣ ਸਹੀ ਰੱਖਿਆ ਕਰੋ।
ਇਹ ਮੁੰਡਿਆਂ ਤੋਂ ਆਪਾਂ ਸਾਰੀ ਇੰਟਰਵਿਊ ਲੈ ਲਈ ਆ ਤੇ ਉਹ ਇਹ ਮਤ ਪਾ ਕੇ ਸ਼ਬਦ ਨਹੀਂ ਆਪਾਂ ਵਲੌਗ 'ਚ ਬੋਲ ਸਕਦੇ।
ਬੁੰਡ ਮਾਰੀ ਜਾਂਦੇ। ਪਤਾ ਨਹੀਂ ਲੱਗਾ। ਬੀਪ ਪਾ ਦੀਂ, ਬੀਪ ਪਾ ਦੀਂ।
ਇਹ ਬੀ ਆ, ਇਹ ਸਾਇਲੈਂਟ ਮੋਡ ਕਰਨਾ ਪੈਣਾ ਹੁਣ ਇਹਦਾ।
ਕੀ ਮਾਹੌਲ ਆ? ਚੁੱਕ। ਉਹ ਟਾਇਰ ਪੈਂਦੇ ਜਾਂਦੇ ਨੇ ਕਿੱਧਰ ਕੋ। ਓਏ, ਥੋੜੀ ਇੱਕ। ਇੱਕ ਦੋ ਨੇ ਦੇ। ਓਏ, ਹਵਾ ਭਰਾ ਲਓ ਟਾਇਰਾਂ 'ਚ। ਓਏ, ਟਾਇਰ ਪਾੜ ਜਾਣੇ ਜੇ। ਓ ਟਾਇਰ ਪਾੜ ਜਾਣੇ ਜੇ। ਚੱਲ ਫਿਰ, ਲੋ ਲਾ, ਲੋ, ਲੋ। ਲੋ ਲਾ। ਅਜੇ ਇੱਕ ਲੋ ਹੋਰ ਹੈਗਾ ਨਾ। ਓ ਰੁਕ ਜਾ, 80, 80, 80। ਉਹ ਸਪੈਂਡਰ ਟੁੱਟ ਜਾਣਾ ਯਾਰ, ਕੀ ਕਰਨ ਡਿਆ ਓਏ? ਲੋ ਲਾ। ਇੱਕ ਵਾਰ ਗੇਅਰ ਇੱਕ ਹੋਰ। ਆ ਲਾ।
ਇੱਥੇ ਤੁਰਨਾ ਨਹੀਂ, ਉਹਦਾ ਨਿਊਟਰਲ ਵਾ।
ਲੋ ਵਾਲੇ ਤਿੰਨ ਆ।
ਉਹ ਲੋ ਹੁੰਦਾ।
ਦੋ, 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 ਦੋ। ਚੱਲ। ਉਹ ਦੂਰੋਂ ਨਾ ਜਾਣਾ ਜੇ।
ਓਏ, ਇੱਥੇ, ਬਿਲਕੁਲ ਇੱਥੇ।
ਲਾਗੇ ਆ ਕੇ ਸ਼ੂਟ ਕਰ।
ਉਹ ਰੋੜੇ ਦੇ ਨਾ ਚੜ੍ਹੇ, ਰੋੜੇ ਦੇ ਨਾ ਟਾਇਰ ਚੜ੍ਹੇ, ਰੋੜੇ ਦੇ ਟਾਇਰ ਨਾ ਚੜ੍ਹੇ ਕੋਈ ਵੀ। ਟਾਇਰਾਂ 'ਚ ਹਵਾ ਤੇ ਪੂਰੀ।
ਪਹਿਲਾਂ ਸ਼ਾਟ ਪਾ ਬਣਾ ਕੇ, ਸ਼ਾਟ ਬਣਾ ਕੇ।
ਸਾਹ ਲੈ ਕੇ, ਸਾਹ ਲੈ ਕੇ।
ਗਾਂਹ ਕਰ, ਚੁੱਕ ਨਾ।
थोड़ा पीछे करो।
ਡਾਕਟਰ ਫੜੀਏ।
ਕੀ ਕਰਾਂ?
Mission successful.
ਠੀਕ ਹੈ, ਕਰਦਾਂ ਬੰਦ।